ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸਾਰੀਆਂ ਗੱਡੀਆਂ ਲੋਕਲ ਘਰੇ ਖੜੀਆਂ, ਪਿੰਡਾਂ 'ਚ ਖੜੀਆਂ, ਲੋਕਲ ਚੱਲੀਆਂ ਹੋਈਆਂ ਤੇ ਕੱਲੀ ਕੱਲੀ ਆਪਾਂ ਮਸ਼ੀਨਰੀ ਦੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ। ਨੰਬਰ ਹੈ ਜੀ ਆਪਣਾ 77194 45360। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਪਹਿਲਾਂ ਤਾਂ ਆਪਾਂ ਹੁਣ swift ਦੀ ਗੱਲ ਕਰਦੇ ਹਾਂ, ਬਾਕੀ ਗੱਡੀਆਂ ਕੱਲੀ ਕੱਲੀ ਕਰਕੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ। swift ਦੇਖੋ, 14 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। 4,10,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਤਲਵੰਡੀ ਭਾਈ ਮਾਲਕ ਦਾ ਏਰੀਆ। ਗੱਡੀ ਦਾ ਰੰਗ ਦੇਖ ਲਓ। ਤਲਵੰਡੀ ਭਾਈ ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ ਨਵੇਂ ਟਾਇਰਾਂ 'ਚ। ਜੇ ਆਪਾਂ ਅੰਦਰੋਂ ਗੱਲ ਕਰੀਏ ਗੱਡੀ ਦੀ ਕੰਡੀਸ਼ਨ ਆਪਾਂ ਨੂੰ ਅੰਦਰੋਂ ਵੀ ਪੂਰੀ ਵਧੀਆ ਮਿਲੂਗੀ। ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਿਲਾਵਟ ਨਹੀਂ, ਵਧੀਆ ਨਵੀਂ ਵਾਂਗੂ ਗੱਡੀ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੈ, ਟਰਾਈ ਲੈਣੀ ਹੈ, ਤੁਹਾਡੀ ਇੱਛਾ ਜੀ। ਮਾਲਕ ਕਹਿੰਦੇ ਆ ਆ ਜਾਓ ਕਦੋਂ ਮਰਜ਼ੀ, ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ 98153 30939। ਸੈਕਿੰਡ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ, ਤੁਸੀਂ ਦੇਖੋ ਜੀ ਆਪਣੇ ਕੋਲੇ i20 CNG and petrol ਆ। ਗੱਡੀ 10 ਮਾਡਲ ਹੈ। ਗੱਡੀ ਦਾ ਰੰਗ ਦੇਖ ਲਓ ਤੇ ਗੱਡੀ ਖੜੀ ਹੈ ਮਾਨਸਾ ਏਰੀਆ ਦੇ ਵਿੱਚ। 1,40,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਦੇ ਟਾਇਰ ਆਪਾਂ ਨੂੰ 70 ਤੋਂ 75 ਪੈਸੇ ਮਿਲ ਜਾਣਗੇ। ਗੱਡੀ ਪੂਰੀ ਵਧੀਆ ਸਾਫ਼ ਗੱਡੀ ਹੈ, ਨੁਕਸ ਕੋਈ ਨਹੀਂ। ਕਿਸੇ ਨੂੰ ਪਸੰਦ ਆਈ ਹੈ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ ਤਾਂ ਜਾ ਕੇ ਵੀ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਨੀ ਹੈ, ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਬਾਕੀ ਸੋਹਣੀ ਗੱਡੀ ਹੈ, ਵਧੀਆ ਗੱਡੀ ਹੈ ਤੇ 10 ਮਾਡਲ ਹੈ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਮਾਨਸਾ ਜਾ ਕੇ ਦੇਖਣੀ ਹੈ ਕਿਸੇ ਨੇ, ਚਲਾ ਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਬਾਕੀ 10 ਮਾਡਲ ਹੈ, ਅੰਦਰੋਂ ਗੱਡੀ ਪੂਰੀ ਵਧੀਆ, ਬਾਹਰੋਂ ਪੂਰੀ ਵਧੀਆ। ਮਾਡਲ ਚਾਹੇ 10 ਆ, ਪਰ ਗੱਡੀ ਦੀ ਕੰਡੀਸ਼ਨ ਆਪਾਂ ਨੂੰ ਵਧੀਆ ਮਿਲੂਗੀ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਹੈ। ਨੰਬਰ ਹੈ ਜੀ 99881 52259। ਨੰਬਰ 3 ਤੇ ਆਪਣੇ ਕੋਲੇ ਬਰੀਜ਼ਾ ਪਹੁੰਚੀ ਹੈ ਜੀ। ZDI 2018 model ਹੈ, 72,000 ਕੁੱਲ ਗੱਡੀ ਚੱਲੀ ਹੋਈ ਹੈ। 8.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਖੜੀ ਹੈ ਮੋਗੇ। ਗੱਡੀ 18 ਮਾਡਲ ਹੈ, ਉੱਚੇ ਮਾਡਲ ਦੀ ਗੱਡੀ ਹੈ, ਕੰਡੀਸ਼ਨ ਪੂਰੀ ਵਧੀਆ, ਨੋਨ ਐਕਸੀਡੈਂਟ ਹੈ, ਕੋਈ ਸਿੰਗਲ ਸਕ੍ਰੈਚ ਨਹੀਂ। ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਘਰੇ ਮਾਲਕ ਦੀ ਗੱਡੀ ਖੜੀ ਹੈ। ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਟਰਾਈ ਲੈਣੀ ਹੈ, ਤੁਸੀਂ ਜਾ ਕੇ ਮਾਲਕ ਦੇ ਘਰੇ ਦੇਖ ਸਕਦੇ ਹੋ। ਬਾਕੀ ਟਾਇਰ ਟੱਪਾ ਵਧੀਆ ਹੈ, ਬਾਡੀ ਲਾਈਨ ਤੁਸੀਂ ਦੇਖ ਲਓ ਤੇ ਬਹੁਤ ਜ਼ਿਆਦਾ ਸੋਹਣੀ ਗੱਡੀ ਹੈ, ਸਾਰਿਆਂ ਨੂੰ ਪਸੰਦ ਆਊਗੀ ਜਦੋਂ ਵੀ ਤੁਸੀਂ ਜਾ ਕੇ ਗੱਡੀ ਨੂੰ ਦੇਖੋਗੇ। ਬਾਕੀ ਅੰਦਰੋਂ ਜੇ ਗੱਲ ਕਰੀਏ, ਸਿਸਟਮ ਵਧੀਆ ਸਾਰਾ ਤੇ ਕੋਈ ਕਮੀ ਪੇਸ਼ੀ ਹੈ ਨਹੀਂ। ਤੇ ਮਾਲਕ ਕਹਿੰਦੇ ਆ ਵੀ ਰੇਟ ਘਟਾ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ ਇਹ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ 98142 ਤੇ 62567।
ਚੌਥੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ, ਤੁਸੀਂ ਦੇਖ ਰਹੇ ਹੋ swift VDI ਆਪਾਂ ਲੈ ਕੇ ਪਹੁੰਚੇ ਹਾਂ। 2009 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਤੇ ਗੱਡੀ ਆ ਜੀ ਫਸਟ ਓਨਰ, 9 ਮਾਡਲ ਹੈ ਤੇ ਇੱਕ ਹੱਥ ਗੱਡੀ ਚੱਲੀ ਹੋਈ ਹੈ। ਰੇਟ ਆਪਾਂ ਦੇਖੀਏ ਤਾਂ 1.40 ਡਿਮਾਂਡ ਹੈ। ਜੀਰਾ ਮਾਲਕ ਦਾ ਏਰੀਆ, 80 ਤੋਂ 85 ਪੈਸੇ ਟਾਇਰ ਨੇ। ਗੱਡੀ ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਹੈ, ਚਲਾਈ ਬਹੁਤ ਵਧੀਆ ਹੋਈ ਹੈ, ਘਰੇ ਖੜੀ ਹੈ ਤੇ ਪਰਸਨਲ ਰੱਖੀ ਹੋਈ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਵੀ ਆ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਇੰਜਣ ਗੇਅਰ ਦੇਖੋਗੇ, ਤੁਹਾਨੂੰ ਕੋਈ ਕਮੀ ਪੇਸ਼ੀ ਮਿਲਣੀ ਨਹੀਂ। ਮਾਲਕ ਕਹਿੰਦੇ ਕਦੋਂ ਮਰਜ਼ੀ ਆ ਜਾਓ ਘਰੇ, ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ, ਮਾਲਕ ਨੇ ਕਿਹਾ। ਬਾਕੀ ਜੀਰੇ ਖੜੀ ਹੈ ਤੇ ਨੰਬਰ ਤੁਹਾਨੂੰ ਮੈਂ ਮਾਲਕ ਦਾ ਦੇ ਦਿੰਦਾ ਜਿਨ੍ਹਾਂ ਦੀ ਗੱਡੀ ਹੈ, ਤੇ ਗੱਲਬਾਤ ਆਪੇ ਕਰ ਲਿਓ। ਨੰਬਰ ਬਾਈ ਦਾ 9855230625, ਆਹ ਮਾਲਕ ਦਾ ਨੰਬਰ ਹੈ। ਗੱਲਬਾਤ ਤੁਹਾਡੀ ਸਿੱਧੀ ਹੋ ਜੂਗੀ ਮਾਲਕ ਨਾਲ। ਤੇ ਮਸ਼ੀਨਰੀਆਂ ਦੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ, ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਜੀ, ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਨੰਬਰ ਆਪਣਾ 77194 45360। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਕਿਸੇ ਪਾਸੋਂ ਨਹੀਂ ਹੁੰਦਾ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੁਛ ਵੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਹੈ, ਬਸ ਆਪਣੇ ਕੋਲੇ ਭੇਜ ਦਿਓ ਆਪਣੇ WhatsApp number ਤੇ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੋਈ ਹੈਲੋ ਪੁੱਛਣ ਦੀ ਲੋੜ ਹੈ, ਬਸ ਭੇਜ ਦਿਆ ਕਰੋ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ, ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੋ ਚੈਨਲ ਤੇ, ਪਹਿਲੀ ਵਾਰ ਆਪਣੀ ਇਹ ਵੀਡੀਓ ਦੇਖ ਰਹੇ ਹੋ, ਜੇ ਤੁਸੀਂ ਹਰ ਰੋਜ਼ ਇਸੇ ਤਰ੍ਹਾਂ ਦੀ ਵੀਡੀਓ ਨਵੀਂ ਤੋਂ ਨਵੀਂ ਆਪਣੀ ਦੇਖਣਾ ਚਾਹੁੰਦੇ ਹੋ ਆਪਣੇ ਚੈਨਲ ਤੇ ਹਰ ਰੋਜ਼, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ। ਤੇ ਹੁਣ ਆਪਾਂ ਫਿਰ ਤੋਂ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। ਵਰਨਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, 2011 ਮਾਡਲ ਹੈ, 3,55,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਨਸਾ ਮਾਲਕ ਦਾ ਏਰੀਆ, ਨਵੇਂ ਟਾਇਰਾਂ 'ਚ ਗੱਡੀ ਹੈ, ਗੱਡੀ 'ਚ ਕੋਈ ਖਰਾਬੀ ਨਹੀਂ ਹੈਗੀ, ਗੱਡੀ ਪੂਰੀ ਵਧੀਆ ਹੈ। 355 ਇੱਕ ਵਾਰੀ ਡਿਮਾਂਡ ਹੈ, punjab ਨੰਬਰ ਹੈ। ਰੰਗ ਦੇਖ ਲਓ ਗੱਡੀ ਦਾ, ਅੰਦਰੋਂ ਦੇਖ ਲਓ, ਬਾਹਰੋਂ ਦੇਖ ਲਓ, ਸਾਰਾ ਕੁਝ ਵਧੀਆ ਮਿਲ ਜੂਗਾ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਨਸਾ ਜਾ ਕੇ ਦੇਖ ਲਿਓ। ਗੱਡੀ ਤੁਹਾਨੂੰ ਘਰੇ ਮਿਲੂਗੀ, ਸਟਾਰਟ ਕਰਕੇ ਦੇਖ ਲਿਓ, ਆਪਦੀ ਪੂਰੀ ਤਸੱਲੀ ਕਰ ਲਿਓ, ਤੁਹਾਨੂੰ ਗੱਡੀ ਇੱਕ ਨੰਬਰ ਮਿਲੂਗੀ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਆ 8264701608, 8। ਗੱਲਬਾਤ ਜਿਹੜੀ ਵੀ ਕਰਨੀ ਹੋਈ ਮਾਲਕ ਨਾਲ ਤੁਸੀਂ ਲਾਜ਼ਮੀ ਕਰ ਲਿਓ। alto 800 ਆਪਾਂ ਲੈ ਕੇ ਪਹੁੰਚੇ ਇੱਕ VXI 2019 model ਗੱਡੀ ਹੈ, ਫਸਟ ਓਨਰ ਹੈ। 3 ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਗੱਡੀ ਮਾਲਕ ਕਹਿੰਦੇ ਆ ਵੀ ਇੱਕ ਨੰਬਰ ਹੈ, ਕਿਉਂਕਿ ਮਾਡਲ ਵੀ ਉੱਚਾ, 19 ਮਾਡਲ ਗੱਡੀ ਆ ਗਈ ਤੇ ਮਾਲਕ ਦੇ ਘਰੇ ਗੁਰਦਾਸਪੁਰ ਗੱਡੀ ਤੁਹਾਨੂੰ ਮਿਲ ਜੂਗੀ। ਜਿੰਨੇ ਤੁਸੀਂ ਦੇਖ ਰਹੇ ਹੋ, ਜਾ ਕੇ ਦੇਖਣਾ ਚਾਹੁੰਦੇ ਹੋ ਤੁਸੀਂ ਗੱਡੀ ਨੂੰ, ਗੁਰਦਾਸਪੁਰ ਘਰੇ ਗੱਡੀ ਖੜੀ ਆ, ਜਾ ਕੇ ਦੇਖ ਸਕਦੇ ਹੋ। ਨਵੇਂ ਟਾਇਰਾਂ 'ਚ ਹੈ, ਅੰਦਰੋਂ ਬਹੁਤ ਸਾਫ਼ ਗੱਡੀ ਆਪਾਂ ਨੂੰ ਮਿਲ ਜੂਗੀ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਡਿਮਾਂਡ ਇੱਕ ਵਾਰੀ 3 ਲੱਖ ਰੁਪਈਆ ਇਹਨਾਂ ਨੇ ਲਾ ਕੇ ਭੇਜੀ ਆ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਨੰਬਰ ਬਾਈ ਦਾ 97803 34411, ਗੱਲਬਾਤ ਕਰ ਲਿਓ ਆਪੇ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਗੱਡੀ ਪਹੁੰਚੀ ਆ, ਤੁਸੀਂ ਦੇਖੋ ਮਾਰੂਤੀ 800 ਗੱਡੀ ਆ। ਮਾਰੂਤੀ 800 ਗੱਡੀ ਆ, 2000 ਮਾਡਲ ਆ, 37,000 ਰੁਪਈਆ ਇੱਕ ਵਾਰੀ ਡਿਮਾਂਡ ਹੈ ਤੇ ਮੰਡੀ ਡੱਬਵਾਲੀ ਮਾਲਕ ਦਾ ਏਰੀਆ ਗਾ। 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਬਹੁਤ ਵਧੀਆ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਬਾਕੀ ਤੁਸੀਂ ਦੇਖ ਰਹੇ ਹੋ ਬਾਡੀ ਲਾਈਨ, ਮਤਲਬ ਕਿ ਥੋੜਾ ਬਹੁਤਾ ਨੁਕਸ ਆਪਾਂ ਨੂੰ ਮਿਲੂਗਾ ਜੀ, ਬਾਕੀ ਇੱਦਾਂ ਕੋਈ ਜ਼ਿਆਦਾ ਦਿੱਕਤ ਹੈ ਨਹੀਂ। ਤੇ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ 9729466059, ਗੱਲਬਾਤ ਕਰਨੀ ਹੋਈ ਜਿਹੜੀ ਵੀ ਕਰ ਲਿਓ ਜੀ। ਬਾਕੀ ਮਸ਼ੀਨਰੀਆਂ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਪਹਿਲੀ ਵਾਰ ਪਹੁੰਚਿਓ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ 'ਚ ਤੁਸੀਂ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ, ਘਰ, ਕੋਠੀ, ਮਕਾਨ ਦੇਖਣਾ ਚਾਹੁੰਦੇ ਹੋ ਦੱਸੋ, ਕਮੈਂਟ ਕਰੋ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ, ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ 77194 45360, ਭੇਜੋ ਆਪਣੇ ਕੋਲੇ।